ਤਰਨਤਾਰਨ ਜ਼ਿਮਨੀ ਚੋਣ ਜਿਹੜੀ ਹੈ ਉਹ ਖਤਮ ਹੋ ਗਈ ਹੈ ਔਰ ਅ, ਜਿਹੜੀ ਤਕਰੀਬਨ ਕਿਹਾ ਜਾਵੇ, ਕਿਉਂਕਿ ਲਾਸਟ ਜਿਹੜੀ ਅਪਡੇਟ ਹੈ ਉਹ ਤਕਰੀਬਨ ਸਾਢੇ ਤਿੰਨ ਆਉਂਦੀ ਹੈ ਤੇ ਉਸ ਸਮੇਂ ਅਠਤਾਲੀ ਪਰਸੈਂਟ, ਤਕਰੀਬਨ ਇਹ ਕਹਿ ਲਓ ਕਿ ਪਚਵੰਜਾ ਪਰਸੈਂਟ ਦੇ ਏੜ ਗੇੜ VOTING ਜਿਹੜੀ ਹੈ ਹੋਈ ਹੈ। ਰਿਜ਼ਲਟ ਜਿਹੜਾ ਆ ਉਹ ਅ, ਕਹਿ ਲਈਏ ਕਿ E V M ਦੇ ਵਿੱਚ ਹੁਣ ਕੈਦ ਹੋ ਗਿਆ ਆ ਔਰ ਜਿਸ ਦਿਨ ਰਿਜ਼ਲਟ ਆਏਗਾ ਉਸ ਦਿਨ ਪਤਾ ਲੱਗੇਗਾ ਕਿਸਮਤ ਕੈਦ ਹੋ ਗਈ ਹੈ। ਔਰ ਇਹ ਇੱਕ ਤਰੀਕੇ ਦੇ ਨਾਲ ਟੋਨ ਸੈੱਟ ਕਰੇਗਾ ਸਤਾਈ ਦੇ ਲਈ ਕਿ ਯਾਨੀ ਕਿ ਵੀਹ ਸੌ ਸਤਾਈ ਦੇ ਵਿੱਚ ਕਿਹੜਾ ਕੈਂਡੀਡੇਟ ਜਿਹੜਾ ਹੈ ਜਾਂ ਕਿਹੜੀ ਪਾਰਟੀ ਜਿਹੜੀ ਹੈ ਉਸ ਨੂੰ ਕਿੱਥੇ ਮਿਹਨਤ ਕਰਨੀ ਪਈ ਆ, ਇਹ ਸਭ ਕੁਝ ਜਿਹੜਾ ਆ ਪਤਾ ਲੱਗੇਗਾ। ਫਿਲਹਾਲ ਅ, ਇਹ ਬਿਲਕੁਲ ਐਂਟਰ ਐਂਟਰਸ ਤੇ ਹੈ ਅ, ਜਿਹੜਾ ਬੂਥ, ਸ਼ਹਿਰ ਤਰਨਤਾਰਨ ਸ਼ਹਿਰ ਦੇ ਐਂਟਰਸ ਤੇ ਬੂਥ ਹੈ ਜਿਸ ਤੇ ਮੈਂ ਖੜਾ ਆ। ਜੇਕਰ ਕੈਮਰਾ ਘੁਮਾਇਆ ਜਾਵੇ ਤੇ ਉਹ ਟਾਵੇਂ ਟਾਵੇਂ ਲੋਕ ਨੇ ਜਿਹੜੇ ਕਿ ਸਿਰਫ ਵੇਟ ਕਰ ਰਹੇ ਨੇ ਕਿ ਹੁਣ ਜਾਂ ਤੇ ਉਹਨਾਂ ਦੇ ਵਰਕਰ ਜਿਹੜੇ ਉਹਨਾਂ ਨੂੰ ਖਿੱਚ ਕੇ ਲੈ ਕੇ ਆਏ ਨੇ ਜਾਂ ਫਿਰ ਅ, ਜਿਹੜੇ ਟਾਵੇਂ ਟਾਵੇਂ ਕੋਈ ਰਹਿ ਗਿਆ, ਕੋਈ ਕਿਤੋਂ ਦੂਰੋਂ ਆ ਰਿਹਾ, ਉਹ ਵੋਟ ਪਾਉਣ ਜਾ ਰਿਹਾ। ਸੋ ਇਹ ਵੋਟ ਤੇ ਵੋਟ ਬੂਥਾਂ ਦੀਆਂ ਜਿਹੜੀਆਂ ਅ, ਰੌਣਕਾਂ ਨੇ ਹੁਣ ਖਤਮ ਹੋ ਗਈਆਂ ਨੇ। ਹੁਣ ਇੰਤਜ਼ਾਰ ਰਹੇਗਾ ਰਿਜ਼ਲਟ ਦਾ ਕਿ ਕੌਣ ਕਿਸ ਤਰੀਕੇ ਦੇ ਨਾਲ ਬਾਜੀ ਮਾਰਦਾ ਆ, ਅ, ਕਿਉਂਕਿ ਇਹ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤੇ ਅਹਿਮ ਗੱਲ ਹੈ ਔਰ ਇਹ ਇਸ ਹਿਸਾਬ ਦੇ ਨਾਲ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਜਿੱਤਦੀ ਹੈ ਜਾਂ ਫਿਰ ਅ, ਜਿਹੜੀ ਪੰਥਕ ਸੀਟ ਕਹਿੰਦੇ ਆ, ਅਕਾਲੀ ਦਲ ਜਾਂ ਕੋਈ ਇੰਡੀਪੈਂਡੈਂਟ ਕੈਂਡੀਡੇਟ ਹੈ ਉਹ ਜਿੱਤੇਗਾ। ਇਹ ਬੜਾ ਰੋਚਕ ਤੱਤ ਹੈ। ਹਾਲਾਂਕਿ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਦੋਂ ਬਾਈ ਇਲੈਕਸ਼ਨ ਹੁੰਦੀਆਂ ਤਾਂ ਉਹ ਸੱਤਾਧਾਰੀ ਪਾਰਟੀ ਜਿਹੜੀਆਂ ਉਹਦੇ ਵਿੱਚ ਉਹ ਹਮੇਸ਼ਾ ਉਹਨਾਂ ਦਾ ਪਲੜਾ ਭਾਰੀ ਹੁੰਦਾ ਆ, ਪਰ ਇਸ ਵਾਰ ਦੀ ਬਾਈ ਇਲੈਕਸ਼ਨ ਜਿਹੜੀ ਹੈ, ਕਿਉਂਕਿ ਬਾਰ-ਬਾਰ ਅਸੀਂ ਇਸ ਗੱਲ ਤੇ ਜ਼ੋਰ ਦੇ ਰਹੇ ਹਾਂ ਕਿ ਸਤਾਈ ਦੀ ਟੋਨ ਸੈੱਟ ਕਰੇਗਾ ਕੀ ਤੇ ਕੌਣ ਤੇ ਕਿਵੇਂ ਜਿਹੜਾ ਆ ਇਸ, ਹਾਲਾਂਕਿ ਸਮਾਂ ਬਹੁਤ ਥੋੜਾ, ਤਕਰੀਬਨ ਡੇਢ ਸਾਲ ਦਾ ਸਮਾਂ ਹੋਏਗਾ ਜਿਹੜਾ ਵੀ ਜਿੱਤੇ ਅ, ਇਸ ਇਲੈਕਸ਼ਨ ਇਸ ਸੀਟ ਸੀਟ ਦੇ ਉੱਤੇ ਆਏਗਾ। ਸੋ ਕੀ ਹੁੰਦਾ ਆ, ਕਿਸ ਤਰੀਕੇ ਨਾਲ ਟੋਨ ਸੈੱਟ ਹੁੰਦੀ ਆ, ਇਹ ਸਮਾਂ ਦੱਸੇਗਾ। ਪਰ VOTING percentage ਪੰਜਾਹ ਤੋਂ ਉੱਪਰ ਚਲਾ ਗਿਆ ਔਰ ਨਾਲ ਦੇ ਨਾਲ ਦੇਖਿਆ ਜਾਵੇ ਤਾਂ ਇਸ ਏਰੀਏ ਦਾ ਇੱਕ ਇੱਕ ਬੜਾ ਵੱਡਾ ਅ, ਜਿਹੜਾ ਆ ਆਪਾਂ ਹਜੂਮ ਹੈ, ਉਹ ਇਹ ਗੱਲ ਕਹਿ ਰਹੇ ਨੇ ਕਿ ਇੱਥੇ ਅ, ਨਸ਼ਾ ਬਹੁਤ ਹੈ, ਇੱਥੇ ਅ, ਮਾਝੇ ਵਾਲਿਆਂ ਦੇ ਵਿੱਚ ਗੈਂਗਸਟਰਵਾਦ ਜਿਹੜਾ ਹੈ ਉਹ ਸਾਡੇ ਤੇ ਹਿੱਟ ਕਰ ਰਿਹਾ। ਸੋ ਟਾਵੇਂ ਟਾਵੇਂ ਲੋਕ ਨੇ, ਅ, ਇੱਕ ਅੱਧਾ ਅ, ਜਿਹੜੇ ਆ ਰਹੇ ਨੇ, ਉਹ ਗੱਲਾਂ ਅ, ਜਿਹੜੇ ਹੋਣਗੇ ਅੰਦਰ ਉਹਨਾਂ ਦੀ ਵੋਟ ਪਏਗੀ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਿੱਧੀਆਂ ਔਰ ਅ, ਕਿਉਂਕਿ ਟਾਈਮ ਬਹੁਤ ਥੋੜਾ ਆ ਔਰ ਇਸ ਸਮੇਂ ਜਿਹੜਾ ਆ ਅ, ਇਹ ਬਹੁਤ ਕ੍ਰਿਟੀਕਲ ਹੋ ਜਾਂਦਾ ਹੈ ਵੀ ਜਿਹੜੇ ਵੋਟਰ ਰਹਿ ਗਏ ਨੇ ਉਹ ਤਾਂ ਜਲਦੀ ਆਪਣੀ ਵੋਟ ਕਾਸਟ ਕਰ ਦੇਣ, ਐਕਸਰਸਾਈਜ਼ ਕਰਨ ਉਸ ਵੋਟ ਦੀ, ਤਾਂ ਜੋ ਕਈ ਵਾਰ ਇੱਕ ਵੋਟ ਦੇ ਨਾਲ ਵੀ ਇੱਕ ਫਰਕ ਪੈ ਜਾਂਦਾ ਹੈ। ਸੋ ਅ, ਇਹ ਤਰਨਤਾਰਨ ਦੀ ਅੱਜ ਦੀ ਜ਼ਿਮਨੀ ਚੋਣ ਸੀ ਔਰ ਅ, ਦੇਖਦੇ ਹਾਂ ਕਿ ਕੌਣ ਬਾਜੀ ਮਾਰੇਗਾ, ਇਹ ਤਾਂ ਰਿਜ਼ਲਟ ਦੱਸੇਗਾ। ਫਿਲਹਾਲ ਮੈਂ ਜਤਿੰਦਰ ਸਿੰਘ ਆਪਣੇ ਕੈਮਰਾਮੈਨ ਸਾਹਿਬ ਦੇ ਨਾਲ ਤਰਨਤਾਰਨ ਤੋਂ।